ਹੈ ਉਹ ਵੀ ਜੋ ਟੈਕਿੰਗ ਕਰਦੇ ਜਿੱਥੇ ਖੜਿਆ ਉਸ ਨੂੰ ਉਹਨੀ ਫੋਟੋ ਕਟਾ ਲਓ। ਪਿੰਲੇ ਵੀ ਪਟਵਾਰੀ ਜਿਸ ਪਟਵਾਰ ਸਰਕਲ ਤੋਂ ਬਾਗਨ ਨੇ ਮੇਰੇ ਆਫਿਸ ਆਨੇ। ਉਸਨਾ ਪਟਵਾਰੀ ਜੇ ਕੋਈ ਉਹਨਾਂ ਨੂੰ ਮਿਲਣ ਜਾਂਦਾ ਤੇ ਉਹਦੀ ਕਿਸੇ ਦੀ ਵੀ ਐਂਟਰੀ ਨਹੀਂ ਹੁੰਦੀ ਕੋਈ ਰਿਕਾਰਡ ਨਹੀਂ ਹੁੰਦਾ ਕਿ ਬੰਦਾ ਕਿਹੜਾ ਮਿਲਣ ਆਉਂਦਾ ਸੋ ਆਈ ਹੈਵ ਟੋ ਡੀਆਰਓ ਸਾਹਿਬ ਮੇਰੇ ਨਾਲ ਸੀਗੇ ਕਿ ਇਹਨਾਂ ਨੂੰ ਕਹੋ ਕਿ ਜਿਹੜੇ ਵੀ ਬੰਦੇ ਤੁਹਾਨੂੰ ਮਿਲਣ ਆਉਂਦੇ ਉਹਨਾਂ ਦੀ ਐਕਸਲ ਸ਼ੀਟ 'ਚ ਐਂਟਰੀ ਕੀਤੀ ਜਾਏ। ਨਾਲ ਜਿਹੜਾ ਪੇਸ਼ ਆਇਆ ਜਾ ਰਿਹਾ ਹੈ। ਦੇਖੋ ਸਾਡੀ ਮੇਨ ਨੇਮ ਹੈਗਾ ਕਿ ਜਨਤਾ ਦੀ ਖੱਜਲਖਵਰੀ ਨਹੀਂ ਹੋਣੀ ਚਾਹੀਦੀ ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਕਿਹਾ ਹੈ ਕਿ ਜਨਤਾ ਜਿਹੜੀ ਵੀ ਕੰਮ ਕਰਾਣ ਆਉਂਦੀ ਹੈ ਪਿੰਡਾਂ ਤੋਂ ਲੋਕ ਆਉਂਦੇ ਹਨ ਉਹਨਾਂ ਦੇ ਕੰਮ ਟਾਈਮ ਸਿਰ ਹੋਣੇ ਚਾਹੀਦੇ ਸੀ ਸੀਐਮ ਸਾਹਿਬ ਨੇ ਸਖਤ ਹਦਾਇਤਾਂ ਦਿੱਤੀਆਂ ਸੀ ਕਿ ਖੱਜਲਖਵਰੀ ਨਹੀਂ ਹੋਣੀ ਚਾਹੀਦੀ ਔਰ ਕਰਪਸ਼ਨ ਮੁਰੀਦ ਪੂਰੀ ਗਵਰਨਮੈਂਟ ਚੱਲਣੀ ਚਾਹੀਦੀ ਹੈ ਉਹਨੂੰ ਚੈੱਕ ਕਰਨ ਲਈ ਮੈਂ ਕੱਲ ਆਰਡਰ ਕੀਤਾ ਸੀ ਕਿ 10 ਤੋਂ 12 ਵਜੇ ਤੱਕ ਸਾਰੇ ਜਿਹੜੇ ਵੀ ਜਿੰਨੇ ਵੀ ਕਰਮਚਾਰੀ ਆ ਅਧਿਕਾਰੀ ਹਨ ਉਹ ਆਪਣੇ ਦਫ਼ਤਰਾਂ 'ਚ ਬੈਠਣਗੇ ਔਰ 10 ਤੋਂ 12 ਪਬਲਿਕ ਨੂੰ ਸੁਣਨਗੇ ਜੋ ਪਬਲਿਕ ਦਾ ਟਾਈਮਿੰਗ ਹੋਏਗਾ ਉਸੇ ਹਿਸਾਬ ਨਾਲ ਪਬਲਿਕ ਦਾ ਜੋ ਵੀ ਕੰਮ ਹੋਏਗਾ ਉਹ ਕਰਨਗੇ ਜੀ 10 ਤੋਂ 12 ਦੇ ਕੱਲ ਮੈਂ ਆਰਡਰ ਕੀਤਾ ਸੀ ਅੱਜ ਮੈਂ ਚੈੱਕ ਕਰਨ ਆਈ ਸੀ ਕਿ ਪਟਵਾਰਖਾਨੇ 'ਚ ਕਿੰਨੇ ਪਟਵਾਰੀ ਆਪਣੇ ਦਫ਼ਤਰ ਬੈਠੇ ਹਨ ਕਿੰਨੇ ਨਹੀਂ ਬੈਠੇ ਹਨ ਕਿੱਥੇ ਹਨ ਔਰ ਕਿਹੜੀ ਜਗ੍ਹਾ ਬੈਠੇ ਹਨ ਕਿਹੜਾ ਕਿਹੜਾ ਕੰਮ ਕਿਸ ਤਰ੍ਹਾਂ ਪੈਂਡਿੰਗ ਹੈ ਉਹ ਚੈੱਕ ਕਰਨ ਅਸੀਂ ਆਏ ਸੀ ਜਿਹੜੇ ਹੈਗੇ ਪਟਵਾਰੀ ਇ ਉਹਨਾਂ ਨੇ ਮੈਂ ਖੋਜ ਆਪਣੀ ਦਫਤਰ ਮੈਮ ਮੈਮ ਕਮੀਆਂ ਕਮੀਆਂ ਕਿਸ ਤਰ੍ਹਾਂ ਦੀ ਪਾਈਆਂ ਗਈਆਂ ਨੇ ਜੀ ਇਸ ਪਟਵਾਰਖਾਨੇ ਸਟੇਸ਼ਨ ਵਿੱਚ ਖਾਬੀਆਂ ਹੈ ਕਿ ਜਿਸ ਤਰ੍ਹਾਂ ਪਟਵਾਰੀ ਜੇ ਕੋਈ ਉਹਨਾਂ ਨੂੰ ਮਿਲਣ ਜਾਂਦਾ ਹੈ ਤੇ ਉਹਦੀ ਕਿਸੇ ਦੀ ਵੀ ਐਂਟਰੀ ਨਹੀਂ ਹੁੰਦੀ ਕੋਈ ਰਿਕਾਰਡ ਨਹੀਂ ਹੁੰਦਾ ਕਿ ਬੰਦਾ ਕਿਹੜਾ ਮਿਲਣ ਆਉਂਦਾ ਹੈ ਸੋ ਆਈ ਹੈਵ ਟੋਲ ਡੀਆਰਓ ਸਾਹਿਬ ਮੇਰੇ ਨਾਲ ਸੀਗੇ ਕਿ ਇਹਨਾਂ ਨੂੰ ਕਹੋ ਕਿ ਜਿਹੜੇ ਵੀ ਬੰਦੇ ਤੁਹਾਨੂੰ ਮਿਲਣ ਆਉਂਦੇ ਹਨ ਉਹਨਾਂ ਦੀ ਐਕਸਲ ਸ਼ੀਟ 'ਚ ਐਂਟਰੀ ਕੀਤੀ ਜਾਏ ਉਹਦਾ ਬੰਦੇ ਦਾ ਨਾਮ ਲਿਖਿਆ ਜਾਏ ਨੰਬਰ ਲਿਖਿਆ ਜਾਏ ਪਿੰਡ ਦਾ ਨਾਮ ਲਿਖਿਆ ਜਾਏ ਕੀ ਕੰਮ ਹੈ ਉਹ ਲਿਖਿਆ ਜਾਏ ਅਰ ਉਸ ਤੋਂ ਬਾਅਦ ਰਿਮਾਰਕਸ ਦੇਖਾਂਗੇ ਅਸੀਂ ਕਿ ਇਹਨਾਂ ਨੇ ਇੰਨੀ ਤਰੀਕ ਨੂੰ ਇਸ ਬੰਦੇ ਨੇ ਅਪਲਾਈ ਕੀਤਾ ਸੀ ਇੰਤਕਾਲ ਲਈ ਆ ਉਹ ਕਿੰਨੀ ਦੇਰ ਚ ਇਹਨਾਂ ਨੇ ਕੰਮ ਕੀਤਾ ਕੀਤਾ ਕਿ ਨਹੀਂ ਕੀਤਾ ਅਸੀਂ ਉਹ ਐਕਸਲ ਸ਼ੀਟ ਆਪਣੇ ਕੋਲ ਮੰਗਵਾਇਆ ਕਰਾਂਗੇ ਅਸੀਂ ਆਪ ਚੈੱਕ ਕਰਿਆ ਕਰਾਂਗੇ ਕਿ ਉਹਨਾਂ ਨੇ ਕੰਮ ਕੀਤਾ ਕਿ ਨਹੀਂ ਕੀਤਾ ਜੇ ਨਹੀਂ ਕੀਤਾ ਤਾਂ ਕਿਉਂ ਨਹੀਂ ਕੀਤਾ ਕੀ ਕਾਰਨ ਸੀ ਜੇ ਕਰਤਾ ਤਾਂ ਕਿੰਨੀ ਦੇਰ ਚ ਕਰਤਾ ਉਹਦੇ ਨਾਲ ਅਸੀਂ ਇਹ ਦੇਖ ਸਕਾਂਗੇ ਕਿ ਕਿੰਨੀ ਦੇਰ ਚ ਪਟਵਾਰੀ ਆਪਣਾ ਕੰਮ ਖਤਮ ਕਰਦਾ ਮੈਮ ਅੱਜ ਸ਼ਡਿਊਲ ਰੈਡ ਕਰਾਸ ਦਾ ਵੀ ਇੱਕ ਵਿਸ਼ੇਸ਼ ਨੂੰ ਤੁਸੀਂ ਉਹਨੂੰ ਹੋਲਡ ਕਰਕੇ ਦਿਖਾਇਓ ਕੁਝ ਕੋਈ ਸਪੈਸ਼ਲ ਚੈਕਅਪ ਨਹੀਂ ਮਿਲਦੀ ਸੀ ਇਹ ਪਟਵਾਰ ਕਰਨ ਬਾਰੇ ਕੋਈ ਪਟਵਾਰ ਕੋਈ ਰੂਟੀਨ ਚੈਕਿੰਗ ਰੂਟੀਨ ਚੈਕਿੰਗ ਸੀ ਬਿਕਾਜ਼ ਸੀ ਬਿਕਾਜ਼ ਰੂਟੀਨ ਚੈਕਿੰਗ ਦੇ ਵਿੱਚ ਆਇਆ ਸੀ ਕਿ ਕਿ ਖੱਜਲ ਖੁਆਰੀ ਬਿਲਕੁਲ ਰੋਕਣੀ ਚਾਹੀਦੀ ਹੈ ਖੱਜਲ ਖੁਆਰੀ ਨੂੰ ਰੋਕਣ ਲਈ ਔਰ ਕੋਈ ਕਰਪਸ਼ਨ ਨਹੀਂ ਹੋਣੀ ਚਾਹੀਦੀ ਇਸੇ ਕਰਕੇ ਮੈਂ ਇੱਥੇ ਆਈ ਹਾਂ ਔਰ ਜਿਹੜੀ ਜਨਰਲ ਪਬਲਿਕ ਹੈ ਜਨਰਲ ਪਬਲਿਕ ਨੂੰ ਵੀ ਮਿਲੀਆਂ ਕਿ ਉਹਨਾਂ ਦੀ ਕਿਸ ਤਰ੍ਹਾਂ ਦੀਆਂ ਸ਼ਿਕਾਇਤਾਂ ਹੈ ਕਿਸ ਤਰ੍ਹਾਂ ਦੇ ਉਹਨਾਂ ਦੇ ਕੰਮ ਹੈ ਕਈਆਂ ਦੇ ਕੰਮ ਹੋ ਚੁੱਕੇ ਹਨ ਕਈਆਂ ਦੇ ਕੰਮ ਨਹੀਂ ਹੋਏ ਜਿਨ੍ਹਾਂ ਦੇ ਨਹੀਂ ਹੋਏ ਉਹਨਾਂ ਨੂੰ ਮੈਂ ਇੱਕ ਵਜੇ ਆਪਣੇ ਦਫ਼ਤਰ ਬੁਲਾਇਆ ਪਟਵਾਰੀਆਂ ਨੂੰ ਵੀ ਬੁਲਾਇਆ ਅਸੀਂ ਇਹਨਾਂ ਦੀ ਇੱਕ ਵਾਰ ਟ੍ਰੇਨਿੰਗ ਵੀ ਕਰਾਵਾਂਗੇ ਕਿ ਇਸ ਟਾਈਮ ਦੇ ਅੰਦਰ ਅੰਦਰ ਇਹਦਾ ਨਹੀਂ ਇੰਨੀ ਦੇਰ ਦੇ ਅੰਦਰ ਅੰਦਰ ਕੰਮ ਖਤਮ ਕਰ ਦਿੱਤਾ ਜਿਵੇਂ ਤੁਹਾਨੂੰ ਦੱਸਿਆ ਕਿ ਆਮ ਲੋਕਾਂ ਨੂੰ ਮਿਲੇ ਉਹਨਾਂ ਵੱਲੋਂ ਕੋਈ ਸ਼ਿਕਾਇਤਾਂ ਮਿਲੀਆਂ ਤੁਹਾਨੂੰ ਹੈ ਜੀ ਦੋ ਤਿੰਨ ਬੰਦਿਆਂ ਦੀ ਸ਼ਿਕਾਇਤਾਂ ਹੈ ਜਿਹੜੇ ਦੋ ਤਿੰਨ ਸਾਲ ਤੋਂ ਆ ਰਹੇ ਹੁਣ 10 ਸਾਲ ਤੋਂ ਬੰਦਾ ਆ ਰਿਹਾ ਉਹ ਖੱਜਲ ਖਵਾਰੀ ਹੋ ਰਿਹਾ ਨਾ ਜੀ ਉਹ ਮੈਂ ਉਹਦਾ ਸਾਰਾ ਰਿਕਾਰਡ ਲੈ ਕੇ ਆਪਣੇ ਕੋਲ ਰਹਾ ਆ ਡੀਆਰਓ ਸਾਹਮਣੇ ਬੁਲਾ ਕੇ ਅਸੀਂ ਉਹ ਚੈੱਕ ਕਰਾਂਗੇ ਕਿ ਉਹ ਬੰਦਾ ਕਿਉਂ ਖੱਜਲ ਖਵਾਰ ਹੋ ਰਿਹਾ ਕਿਉਂ ਆ ਰਿਹਾ ਨਹੀਂ ਦੇਤੋ ਉਹਦਾ ਕੰਮ ਕਿਉਂ ਨਹੀਂ ਮਤਲਬ ਇਹ ਅਚਨ ਚੇਜ਼ ਨਿਰੀਖਣ ਦਾ ਰਿਜ਼ਲਟ ਸਾਹਮਣੇ ਆਇਆ ਹੈ ਵੀ ਬਾਕੀ ਕੋਈ ਨਾ ਕੋਈ ਉੰਤਾਈਆਂ ਪਾਈ ਹੋਈਆਂ ਨੇ ਜੀ ਰਿਜ਼ਲਟ ਤਾਂ ਤਾਂ ਸਾਹਮਣੇ ਆਏਗਾ ਜਦੋਂ ਅਸੀਂ ਉਹਨਾਂ ਦਾ ਕੰਮ ਟਾਈਮਲੀ ਕਰਾਂਗੇ ਤੇ ਸਾਡਾ ਇਹ ਹੀ ਮਕਸਦ ਹੈ ਕਿ ਅਸੀਂ ਇਹਨਾਂ ਦੀ ਖੱਜਲ ਖਵਰੀ ਨਾ ਕਰਦੇ ਹੋਏ ਟਾਈਮਲੀ ਅਸੀਂ ਇਹਨਾਂ ਕਰਾਂਗੇ ਮੈਮ ਕਰਪਸ਼ਨ ਦੀ ਵੀ ਸ਼ਿਕਾਇਤ ਜਿਹੜੀਆਂ ਮਿਲਦੀ ਆ ਰਹੀਆਂ ਨੇ ਉਹ ਕਿਸ ਤਰ੍ਹਾਂ ਹੈਂਡਲ ਹੋਣਗੀਆਂ ਜੀ ਉਹ ਜੇ ਮੇਰੇ ਕੋਲ ਇੱਥੇ ਕੋਈ ਵੀ ਬੰਦਾ ਕਰਪਸ਼ਨ ਦੀ ਮੈਂ ਇੱਕ ਦੋ ਬੰਦਿਆਂ ਨੂੰ ਪੁੱਛਾਂ ਜੇ ਉਹ ਮੈਨੂੰ ਐਫੇਡੇਵਿਟ ਦੇ ਦੇਣਗੇ ਜਾਂ ਕੋਈ ਵੀ ਮੈਨੂੰ ਆਪਣਾ ਰਿਕਾਰਡ ਦੇ ਦੇਣਗੇ ਜੇ ਇਹਨਾਂ ਨੇ ਕਰਪਸ਼ਨ ਲਈ ਕਿਸੇ ਨੂੰ ਪੇਮੈਂਟ ਕੀਤੀ ਹੈ ਤੇ ਆਈ ਵਿਲ ਪਲੇਸ ਦੈਟ ਪਰਸਨ ਅੰਡਰ ਸਸਪੈਂਸ਼ਨ ਇਨੀ